ਮੈਂ ਤਾਂ ਸੰਵਿਧਾਨ ਦੀ ਤੁਹਾਡੇ ਸਾਹਮਣੇ ਜਿਹੜਾ ਮੈਂ ਦੋ ਮਿੰਟ ਬੋਲਿਆ, ਉਹ ਵੀ ਸੰਵਿਧਾਨ ਦੇ ਬਾਰੇ ਬੋਲਿਆ ਕਿ ਸੰਵਿਧਾਨ ਦਾ ਮਿਸਯੂਜ਼ ਕਿਸ ਤਰ੍ਹਾਂ ਕਰਦੇ ਨੇ, ਕਿਉਂਕਿ ਸੰਵਿਧਾਨ ਦਾ ਜਿਹੜਾ ਕਿ ਸਾਡੀ ਨਾਗਰਿਕ ਦੀ ਰਾਖੀ ਦੇ ਲਈ ਬਣਿਆ ਸੀਗਾ, ਸਾਡੇ ਜੋ ਇਨਸਾਨੀਅਤ ਦੇ ਹਿੱਤਾਂ ਦੇ ਲਈ ਸੰਵਿਧਾਨ ਦੀ ਰਚਨਾ ਕੀਤੀ ਸੀ ਬਾਬਾ ਅੰਬੇਡਕਰ ਸਾਹਿਬ ਨੇ, ਉਸ ਤੋਂ ਉਲਟ ਜਾ ਕੇ ਜਿਹੜਾ ਸੰਵਿਧਾਨ ਆ ਅੱਜ ਕੱਲ੍ਹ ਪ੍ਰੋਟੈਕਟ ਕਿਹਨੂੰ ਕਰਦਾ? ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਪ੍ਰੋਟੈਕਟ, ਟੂ ਸਿਕਸਟੀ ਏਟ ਲਾ ਕੇ। ਮੈਂ ਜਿਵੇਂ ਤਾਂ ਤੁਹਾਨੂੰ ਹੁਣ ਬੋਲਦੇ ਨੇ ਵੀ ਦੱਸਿਆ ਸੀਗਾ, ਸਿੱਧੂ ਦੇ ਕੇਸ ਨੂੰ ਜੇ ਆਪਾਂ ਬਰੀਕੀ ਦੇ ਨਾਲ ਦੇਖੀਏ ਤਾਂ ਪੰਜ ਕ ਉਹਦੇ 'ਚ ਕਤਲ ਹੋਏ ਮਦਈ ਪੱਖ ਦੇ, ਸਾਡਾ ਔਰ ਦੋਸ਼ੀ ਪੱਖ ਦਾ, ਪੰਜੇ ਹੀ ਪੰਜਾਬੀ। ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋ ਲੱਗਦੀ ਹੈ ਇਸ ਗੱਲ ਦੇ ਵਿੱਚੋਂ। ਬਲ ਖਰਬੂਜਾ ਚਾਕੂ ਤੇ ਡਿੱਗੇ, ਚਾਕੂ ਖਰਬੂਜੇ ਡਿੱਗੇ, ਕੱਟਣਾ ਖਰਬੂਜੇ ਨੂੰ ਨੇ, ਨੁਕਸਾਨ ਸਾਡੇ punjab ਦਾ ਹੀ ਹੋਣਾ। ਜਿਸ ਤਰ੍ਹਾਂ ਕੋਈ ਬਾਹਲੀ ਸੋਚੀ ਸਮਝੀ ਸਕੀਮ ਦੇ ਤਹਿਤ ਰਾਜ ਕੀਤਾ ਜਾ ਰਿਹਾ ਹੋਵੇ। ਕੋਈ ਵੀ ਜਿਹੜਾ ਬਦਮਾਸ਼ ਹੈ, ਜੋ ਅਦਰ ਸਟੇਟ ਤੋਂ ਆਏ, ਘਰੇ ਬੈਠੇ ਨੂੰ ਕਤਲ ਕਰਕੇ ਚਲੇ ਗਏ, ਪਰ ਉਹਨਾਂ ਦਾ ਹਾਲੇ ਤੱਕ ਕਿਸੇ ਨੇ ਬਾਲ ਵਿੰਗਾ ਨਹੀਂ ਕੀਤਾ ਹਾਲੇ ਤੱਕ। ਉਹ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਦੇ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਔਰ ਜੇਲ੍ਹਾਂ ਨੂੰ ਜੇ ਮੈਂ ਕ੍ਰਾਈਮ ਦੀ ਯੂਨੀਵਰਸਿਟੀ ਕਵਾਂ ਤਾਂ ਕੋਈ ਅਪਕਤ ਨਹੀਂ। ਸੀ ਐਮ ਸਾਹਿਬ ਦਾ
ਸਿੱਧੂ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਿਆ, ਸਤਾਈ ਦੇ ਵਿੱਚ ਤੁਹਾਡੇ ਤੇ ਜ਼ਿੰਮੇਵਾਰੀ ਰਹੇਗੀ ਉਹ ਲੈਗੇਸੀ ਨੂੰ ਅੱਗੇ ਤੋਰਨ ਦੀ, ਤੁਸੀਂ ਤਿਆਰ ਹੋ?
ਬਿਲਕੁਲ ਜੀ, ਡੈਫੀਨੇਟ ਸਤਾਈ ਦੀ ਇਲੈਕਸ਼ਨ ਲੜਾਂਗੇ ਔਰ ਸਿਸਟਮ ਦੇ ਵਿੱਚ ਆਵਾਂਗੇ, ਫਿਰ ਹੀ ਕੋਈ ਜਸਟਿਸ ਦੀ ਗੱਲ ਬਣਨੀ ਹੈ।